ਕਿਉਂਕਿ ਅ, ਮੌਸਮ ਦਾ ਜਿਹੜਾ ਮਿਜਾਜ ਹੈ ਚੇਂਜ ਹੋ ਗਿਆ ਤੇ ਕਾਰੋਬਾਰੀ ਜਿਹੜੇ ਫ੍ਰੀ ਬੈਠੇ ਨੇ।
ਦੇਖੋ ਜੀ, ਮੌਸਮ ਦੋ ਕੁ ਦਿਨਾਂ ਤੋਂ ਚੇਂਜ ਹੋਇਆ, ਪ੍ਰਮਾਤਮਾ ਨੇ ਸਾਡੀ ਸੁਣੀ ਹੈ, ਗੌਰਮੈਂਟ ਨੇ ਨਹੀਂ ਸੁਣੀ ਸਾਡੀ, ਨਾ ਸੈਂਟਰ ਨੇ ਨਾ ਸਟੇਟ ਨੇ, ਬਸ ਪ੍ਰਮਾਤਮਾ ਨੇ ਤਾਂ ਸੁਣੀ ਹੈ। ਦੋ ਕੁ ਦਿਨਾਂ ਤੋਂ ਮੌਸਮ ਚੇਂਜ ਹੈ, ਮਗਰ ਹਾਲਾਤ ਇਸ ਟਾਈਮ ਬਹੁਤ ਮਾੜੇ ਨੇ ਜੀ ਮਾਰਕੀਟ ਦੇ। ਜੇ ਗੱਲ ਕਰੀਏ ਵੀ ਇਸ ਟਾਈਮ ਇਹੋ ਜਿਹੇ ਹਾਲਾਤ ਨੇ ਵੀ ਕਈ ਕਈ ਵਾਰੀ ਤਾਂ ਬੋਣੀ ਵੀ ਨਹੀਂ ਦੁਕਾਨਦਾਰ ਕਰਕੇ ਜਾ ਰਹੀ ਆ। ਗਿਆਰ੍ਹਵਾਂ ਮਹੀਨਾ ਹੋਵੇ, ਮੈਂ ਕਹਿੰਦਾ ਸੋਲਾਂ ਤਰੀਕ ਹੋ ਗਈ ਹੋਵੇ ਵੀ ਬਾਜ਼ਾਰ ਸੁੰਨਾ ਹੋਵੇ, ਬਾਜ਼ਾਰ ਦੇ ਵਿੱਚ ਗਾਹਕ ਨਾ ਹੋਵੇ, ਆਪਣੇ ludhiana ਵਾਸਤੇ ਇੰਨੀ ਮਾੜੀ ਗੱਲ ਹੈ। ਏਸ਼ੀਆ ਦੀ ਸਭ ਤੋਂ ਵੱਡੀ ਮਾਰਕੀਟ ਜਿਹੜੀ ludhiana ਮੰਨੀ ਗਈ ਹੈ, ਏਸ਼ੀਆ ਦਾ ਹੱਬ, ਸਭ ਤੋਂ ਵੱਡਾ ਹੱਬ ਜਿਹੜਾ ludhiana ਮੰਨਿਆ ਗਿਆ ਜੀ ਵੁਲਨ ਦੇ ਮਾਮਲੇ ਦੇ ਵਿੱਚ, ਤੇ ਹਾਲਾਤ ਇਹੋ ਜਿਹੇ ਹੋ ਗਏ ਨੇ ਵੀ ਮਾਰਕੀਟ ਖਾਲੀ ਪਈ ਹੈ, ਬਿਲਕੁਲ ਦੁਕਾਨਦਾਰ ਖਾਲੀ ਨੇ ਜੀ। ਕਿਉਂਕਿ ਉਹਦਾ ਵੀ ਕਾਰਨ ਹੈ ਵੀ ਚਾਈਨਾ ਨੇ ਇਸ ਟਾਈਮ ਹਾਲਾਤ ਮਾੜੇ ਇੰਨੇ ਕੁ ਕਰਤੇ ਆ ਪੰਜਾਬ ਦੇ ਜੀ, ਹਰੇਕ ਚੀਜ਼ ਦੇ। ਚਾਈਨਾ ਦੀ ਗੱਲ ਕਰੀਏ ਵੀ ਚਾਹੇ ਖਿਡੌਣੇ ਹੋਣ, ਚਾਹੇ ਉਹ ਫੋਨ ਹੋਵੇ, ਕੋਈ ਵੀ ਅਸੈਸਰੀ ਹੋਵੇ, ਚਾਈਨਾ ਨੇ ਪੰਜਾਬ ਦਾ ਕੀ ਇੰਡੀਆ ਦਾ ਹਾਲਾਤ ਇੰਨੇ ਮਾੜੇ ਕਰਤੇ ਆ ਜੀ, ਪੁੱਛੋ ਨਾ। ਆਉਣ ਵਾਲਾ ਸਮਾਂ ਬਹੁਤ ਮਾੜਾ ਹੈ ਇੰਡੀਆ ਵਾਸਤੇ। ਜੇ ਆਪਣਾ ਇੰਡੀਆ ਗੌਰਮੈਂਟ ਚਾਈਨਾ ਦੇ ਸਮਾਨ ਨੂੰ ਠੱਲ ਨਹੀਂ ਪਾਏਗੀ, ਰੋਕ ਨਹੀਂ ਲਾਏਗੀ, ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਬਹੁਤ ਮਾੜੇ ਹੋ ਜਾਣਗੇ ਜੀ।
ਅੱਛਾ, ਇੱਕ ਤੁਸੀਂ ਚਾਈਨਾ ਦੀ ਗੱਲ ਕੀਤੀ ਹੈ ਤੇ ਕਿਤੇ ਨਾ ਕਿਤੇ ਇਸ ਵਾਰ ਸਰਦੀ ਵੀ ਲੇਟ ਪਈ, ਉਹਦੇ ਕਰਕੇ ਵੀ ਗਾਹਕ ਘੱਟ ਆ ਰਿਹਾ।
ਦੇਖੋ ਜੀ, ਸਰਦੀ ਦੇ ਕਰਕੇ ਤਾਂ ਦੇਖੋ ਫਰਕ ਤਾਂ ਪੈਂਦਾ ਹੀ ਹੈ ਜੀ। ਜਦੋਂ ਇਨਸਾਨ ਨੂੰ ਭੁੱਖ ਲੱਗਦੀ ਹੈ ਤਾਂ ਰੋਟੀ ਤਾਂ ਉਦੋਂ ਹੀ ਖਾਂਦਾ। ਹੁਣ ਜਦੋਂ ਠੰਡ ਪਈ ਹੈ, ਕਸਟਮਰ ਨਿਕਲੇਗਾ ਵੀ ਉਦੋਂ। ਤੇ ਇੱਕ ਦੂਜੀ ਗੱਲ ਇਹ ਹੈ ਜੀ, ਹਾਲਾਤ ਥੋੜੇ ਪੰਜਾਬ ਦੇ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਵੀ ਲੋਕ ਵੀ ਡਰੇ ਹੋਏ ਨੇ, ਗਾਹਕ ਵੀ ਡਰਿਆ ਹੋਇਆ। ਅਗਲਾ ਕਹਿੰਦਾ ਯਾਰ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਕਾਫੀ ਵੱਧ ਚੁੱਕੀਆਂ ਨੇ। ਤੇ ਮੈਂ ਅਪੀਲ ਕਰਨਾ ਚਾਹੁੰਦਾ ludhiana ਦੇ ਕਮਿਸ਼ਨਰ ਸਾਹਿਬ ਨੂੰ ਵੀ ਸਪੈਸ਼ਲੀ ਜਿਹੜੇ ਬਾਜ਼ਾਰਾਂ ਦੇ ਵਿੱਚ ਜਿਹੜੇ ਹੌਜ਼ਰੀ ਬਾਜ਼ਾਰ ਨੇ, ਉਹਨਾਂ ਨੂੰ ਇੱਕ ਇੱਕ ਪੀਸੀਆਰ ਦਿੱਤਾ ਜਾਵੇ, ਨਾਈਟ ਦਾ ਵੀ ਡੇ ਦਾ ਵੀ, ਤਾਂ ਕਿ ਜਿਹੜਾ ਵਪਾਰੀ ਇੱਕ ਪੀਸੀਆਰ ਸਟੇਸ਼ਨ ਦੇ ਬਾਹਰ ਲਾਇਆ ਜਾਵੇ, ਜਿਹੜੇ ਆਟੋ ਸਟੇਸ਼ਨ ਦੇ ਬਾਹਰ ਖੜਦੇ ਆ ਉਹਨਾਂ ਦਾ ਪ੍ਰੋਪਰ ਡਾਟਾ ਹੋਵੇ, ਕਿਉਂਕਿ ਲੁੱਟਾਂ ਖੋਹਾਂ ਬਹੁਤ ਜ਼ਿਆਦਾ ਹੋ ਰਹੀਆਂ ਜੀ, ਇਸ ਚੀਜ਼ ਦਾ ਵੀ ਧਿਆਨ ਰੱਖਿਆ ਜਾਵੇ ਜੀ।
ਇੱਕ ਮੇਰਾ ਆਖਰੀ ਸਵਾਲ ਹੈ, ਇੱਕ ਆਨਲਾਈਨ ਅੱਜ ਕੱਲ੍ਹ ਸ਼ੋਪਿੰਗ ਬਹੁਤ ਹੋ ਰਹੀ ਹੈ, ਉਹਦੇ ਕਰਕੇ ਵੀ ਕੁਝ ਅਸਰ ਦੇਖਣ ਨੂੰ ਮਿਲ ਰਿਹਾ?
ਜੀ। ਦੇਖੋ ਜੀ, ਬਿਲਕੁਲ ਜੀ, ਆਨਲਾਈਨ ਦੇ ਵਿੱਚ ਬਹੁਤ ਜ਼ਿਆਦਾ ਦੁਕਾਨਦਾਰ ਨੂੰ ਨੁਕਸਾਨ ਹੈ। ਪਹਿਲਾਂ ਦੁਕਾਨਦਾਰ ਜਦੋਂ ਲਾਈਵ ਕਸਟਮਰ ਆਂਦਾ ਸੀਗਾ, ਇੱਕ ਦੁਕਾਨਦਾਰ ਚਾਹੇ ਉਹ ਛੋਟਾ ਦੁਕਾਨਦਾਰ ਸੀ, ਵੱਡਾ ਦੁਕਾਨਦਾਰ ਸੀ, ਛੋਟਾ ਦੁਕਾਨਦਾਰ ਦੋ ਦੋ ਚਾਰ ਚਾਰ ਵਰਕਰ ਰੱਖ ਕੇ ਬੈਠਾ ਹੁੰਦਾ ਸੀਗਾ। ਅੱਜ ਦੀ ਡੇਟ ਦੇ ਵਿੱਚ ਮੈਂ ਕਹਿੰਦਾ ਜਿਹੜਾ ਦੁਕਾਨਦਾਰ ਵੀਹ ਵਰਕਰ ਰੱਖ ਕੇ ਬਹਿੰਦਾ ਸੀਗਾ, ਉਹੀ ਅੱਜ ਤਿੰਨ ਤੋਂ ਦੋ ਤੋਂ ਤਿੰਨ ਵਰਕਰ ਰੱਖ ਕੇ ਬੈਠਾ ਹੋਇਆ। ਹਾਲਾਤ ਮਾੜੇ ਨੇ ਜੀ। ਆਨਲਾਈਨ ਦੇ ਵਿੱਚ ਵੀ ਕਾਫੀ ਜੋ ਨੁਕਸਾਨ ਦੇਖਣਾ ਪੈ ਰਿਹਾ ਦੁਕਾਨਦਾਰ ਨੂੰ।